ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਅਸੀਂ ਸਾਰੇ ਠੀਕ ਠਾਕ ਆ, ਤੁਸੀਂ ਦੱਸੋ? ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਅੱਜ ਆਪਾਂ ਬਣਾਉਣੇ ਆ ਕੌਫੀ, ਕਿਉਂਕਿ ਹਰੇਕ ਦੇ ਘਰ ਮਸ਼ੀਨ ਨਹੀਂ ਹੁੰਦੀ ਜੀ, ਕੌਫੀ ਪੀਣ ਨੂੰ ਹਰੇਕ ਦਾ ਜੀ ਕਰਦਾ। ਅੱਜ ਆਪਾਂ ਸਿੰਪਲ ਤਰੀਕੇ ਨਾਲ ਬਿਲਕੁਲ ਕੌਫੀ ਬਣਾਉਣੇ ਆ। ਆਜੋ ਜੀ, ਬਣਾਈਏ ਕੌਫੀ। ਇੱਕ ਕੱਪ ਇਹਦੇ ਵਿੱਚ ਪਾ ਲੈਂਦੇ ਆ ਦੁੱਧ ਦਾ। ਜਿੰਨੀ ਦੇਰ ਤੱਕ ਆਪਣੇ ਦੁੱਧ ਨੂੰ ਉਬਾਲੀ ਆਉਂਦੀ ਆ, ਉਨੀ ਦੇਰ ਤੱਕ ਆਪਾਂ ਨੇ ਕੱਪ ਲੈ ਲਿਆ, ਇਹਦੇ ਵਿੱਚ ਆਪਾਂ ਪਾ ਲਿਆ ਥੋੜਾ ਜਿਹਾ ਦੁੱਧ ਤੇ ਹੁਣ ਇਹਦੇ ਵਿੱਚ ਆਪਾਂ ਐਡ ਕੌਫੀ ਕਰ ਲੈਂਦੇ ਆ। ਕੌਫੀ ਨੂੰ ਆਪਾਂ ਕੱਪ ਦੇ ਵਿੱਚ ਐਡ ਕਰ ਲੈਂਦੇ ਹਾਂ। ਇਹਦੇ ਵਿੱਚ ਆਪਾਂ ਸਿੰਪਲ ਦੁੱਧ ਪਾ ਲਿਆ ਥੋੜਾ ਜਿਹਾ। ਥੋੜੀ ਜਿਹੀ ਖੋਲਣ ਲੱਗੇ ਮੁਸ਼ਕਲ ਹੋ ਜਾਂਦੀ ਹੈ ਜੀ ਇਹਨਾਂ ਨੂੰ। ਡੱਬੀ ਮੰਗਾਵਾਂਗੇ ਹੁਣ ਕੌਫੀ ਦੀ, ਕਿਉਂਕਿ ਪਹਿਲਾਂ ਗਰਮੀ ਕਰਕੇ ਪੀਤੀ ਨਹੀਂ ਜਾਂਦੀ ਸੀ ਜੀ। ਹੁਣ ਸਿਆਲ 'ਚ ਤਾਂ ਪੀ ਲਿਆ ਕਰਾਂਗੇ, ਗਰਮੀ 'ਚ ਥੋੜੀ ਜਿਹੀ ਗਰਮੈਸ਼ ਕਰਦੀ ਹੈ ਇਹ, ਇਸ ਲਈ ਆਪਾਂ ਨਹੀਂ ਪੀਂਦੇ। ਤੇ ਲਓ ਜੀ, ਕੌਫੀ ਆਪਾਂ ਨੇ ਵਿੱਚ ਪਾ ਲਈ। ਹੁਣ ਇਹਦੇ ਵਿੱਚ ਆਪਾਂ 2 ਚਮਚ ਪਾ ਲੈਂਦੇ ਹਾਂ ਚੀਨੀ ਦੇ। ਇਹਨਾਂ ਨੂੰ ਆਪਾਂ ਘੋਲ ਲੈਂਦੇ ਹਾਂ ਥੋੜਾ ਜਿਹਾ। ਜਿੰਨੀ ਦੇਰ ਤੱਕ ਆਪਣੇ ਦੁੱਧ ਨੂੰ ਉਬਾਲ ਆਉਂਦੀ, ਆਪਾਂ ਚੀਨੀ ਨੂੰ ਘੋਲ ਲੈਂਦੇ ਹਾਂ। ਲਓ ਜੀ, ਦੁੱਧ ਨੂੰ ਆਪਣੇ ਉਬਾਲੀ ਆ ਗਈ। ਹੁਣ ਆਪਾਂ ਕੌਫੀ ਹੈ ਜਿਹੜੀ ਇਹਦੇ ਵਿੱਚ ਐਡ ਕਰ ਦਿੰਦੇ ਹਾਂ। ਇਹਨੂੰ ਆਪਾਂ ਉਬਾਲੀ ਦੇ ਲੈਂਦੇ ਹਾਂ ਦੁਬਾਰਾ।
ਲਓ ਜੀ, ਦੇਖੋ ਆਪਣੀ ਕਿੰਨੀ ਵਧੀਆ ਗਾੜ੍ਹੀ ਕੌਫੀ, ਬਹੁਤ ਵਧੀਆ ਖੁਸ਼ਬੂ ਆ ਰਹੀ ਆ ਕੌਫੀ ਦੇ ਵਿੱਚੋਂ। ਲਓ ਜੀ, ਝੱਗ ਵਾਲੀ ਕੌਫੀ ਆਪਣੀ ਬਣ ਕੇ ਤਿਆਰ ਆ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੇਖੋ ਸਾਰੀ ਝੱਗ, ਬਹੁਤ ਝੱਗ ਬਣ ਗਈ ਹੈ, ਇੰਨੀ ਕੁ ਚਾਹ ਆ, ਉੱਪਰ ਸਾਰੀ ਕੱਪ ਦੇ ਵਿੱਚ ਝੱਗ ਬਣ ਗਈ।